ਇਹ ਸਾਰਾ ਕਮਰਾ ਚੋਂਦਾ ਹੈ?
ਹਾਂਜੀ, ਉਹ ਵੀ ਇੱਟਾਂ ਵੀ ਡਿੱਗੀਆਂ ਨੇ ਜੀ, ਮਗਰੋਂ ਟੈਲਾਂ ਉੱਥੋਂ ਜੀ ਟੁੱਟੀ ਪਈ ਹੈ, ਇੱਥੋਂ ਸਾਰਾ ਚੋਂਦਾ ਜੀ, ਇੱਧਰੋਂ ਵੀ ਜਦੋਂ ਪੈਂਦਾ ਜੀ, ਸਾਰੇ ਮੂੰਹ ਉੱਤੇ
ਜਦ ਤੁਸੀਂ ਰਾਤ ਨੂੰ ਸੋ ਰਹੇ ਹੋ, ਪਿਛਲੀ ਵਾਰ ਮੀਂਹ ਪੈ ਰਿਹਾ ਸੀ, ਫਿਰ ਰਾਤ ਕਿਵੇਂ ਕੱਟਦੇ ਹੋ?
ਸਰ ਜੀ, ਬਹਿ ਕੇ ਕੱਟਦੇ ਆ ਜਾਂ ਜੀ ਇੱਥੇ ਭਾਂਡੇ ਰੱਖ ਦੇ ਦੇ, ਪਾਣੀ ਚੋਈ ਜਾਂਦਾ ਰਹਿੰਦਾ ਜੀ। ਭਾਂਡੇ ਰੱਖ ਕੇ ਜੀ ਪਾਣੀ ਸਾਰਾ ਇਕੱਠਾ ਕਰਕੇ ਫਿਰ ਬਾਹਰ।
ਇੱਥੇ ਜਗ੍ਹਾ ਜਗ੍ਹਾ ਭਾਂਡੇ ਰੱਖਦੇ ਹੋ?
ਹਾਂਜੀ।
ਛੇ ਜੀ ਜਾਗਦੇ ਹੀ ਰਹਿੰਦੇ ਹੋ ਫਿਰ?
ਹਾਂਜੀ।
ਬੈਠੇ ਰਹਿੰਦੇ ਹੋ ਇਸ ਬਿਸਤਰ ਤੇ? ਓ ਵਾਹਿਗੁਰੂ, ਇਹਨਾਂ ਹਾਲਾਤਾਂ ਦੇ ਵਿੱਚ ਅਪੀਲ ਕਰ ਰਹੇ ਹਾਂ ਅਸੀਂ, ਅਪੀਲ ਨਹੀਂ ਕਰਦੇ ਹੁੰਦੇ। 11ਵੀਂ ਕਲਾਸ ਚੋਂ ਬੱਚੇ?
ਹਾਂਜੀ।
ਹਾਂ, ਜਦ ਮੈਨੂੰ ਫੋਨ ਕੀਤਾ ਜਦ 10ਵੀਂ ਕਲਾਸ 'ਚ ਸੀਗੇ ਨਾ, ਮੈਨੂੰ ਯਾਦ ਹੈ।
ਹਾਂਜੀ।
ਹਨਾ, ਸਾਲ ਲੱਗ ਗਿਆ ਤੁਹਾਡੇ ਕੋਲ ਪਹੁੰਚਣ ਦੇ ਵਿੱਚ ਮੈਨੂੰ। ਕਿਉਂ? ਕਿਉਂਕਿ ਬਹੁਤ ਸਾਰੀ ਕਾਲਾਂ ਨੇ, ਘਰ ਬਣਾਉਣ ਦੀਆਂ, ਫੀਸਾਂ ਭਰਨ ਦੀਆਂ, ਰਾਸ਼ਨ ਦੀ ਸੇਵਾਵਾਂ, ਮਰੀਜ਼ਾਂ ਦੀ ਸੇਵਾਵਾਂ, ਕਿਹੜੀ ਕਿਹੜੀ ਸੇਵਾ ਨਹੀਂ ਚੱਲ ਰਹੀ ਸੰਸਥਾ ਤੇ। ਪਲੀਜ਼ ਸਾਡੇ ਨਾਲ ਜੁੜੋ, ਸਾਡੇ ਵੀਡੀਓ ਸਾਂਝੇ ਕਰ ਦਿਓ, ਦਾਨੀ ਸੱਜਣਾ ਤੱਕ ਪਹੁੰਚਾ ਦਿਓ ਜੋ ਇਸ ਪਰਿਵਾਰ ਦੀ ਮਦਦ ਕਰ ਸਕੇ। ਸਾਡੇ ਤੋਂ ਨੰਬਰ ਲੈ ਲਓ ਇਸ ਪਰਿਵਾਰ ਦਾ, ਅਸੀਂ ਦਵਾਂਗੇ ਤੁਹਾਨੂੰ। ਨੰਬਰ ਸਾਡੇ ਥੱਲੇ ਚੱਲ ਰਹੇ ਆ, ਸਾਨੂੰ ਕਾਲ ਕਰੋ, ਸਿੱਧੀ ਮਦਦ ਕਰ ਸਕਦੇ ਹੋ। ਜਿਹੜੀ ਬਚੇਗੀ ਉਹ ਅਸੀਂ ਕਰ ਦਾਂਗੇ। ਠੀਕ ਹੈ ਜੀ।